ਜ਼ਿੰਦਗੀ ਦਾ ਸਫ਼ਰ ਬਹੁਤ ਅੱਛਾ ਚੱਲ ਰਿਹਾ, ਕਿਉਂਕਿ ਪਹਿਲੀ ਚੀਜ਼ ਮੈਂ ਪੋਜ਼ਿਟਿਵਿਟੀ ਰੱਖੀ ਹੋਈ ਆ ਲਾਈਫ ਦੇ ਵਿੱਚ, ਮੈਂ ਕਦੀ ਵੀ ਨੈਗੇਟਿਵ ਨਹੀਂ ਸੋਚਦੀ।
ਹੂੰ
ਤੇ ਦੂਸਰੀ ਗੱਲ, ਮੇਰੇ ਮਾਪੇ ਦਾ ਸਾਥ ਆ ਮੇਰੇ ਨਾਲ, ਉਹ ਮੇਰੇ ਵਾਸਤੇ ਸਭ ਤੋਂ ਵੱਡਾ ਐਸੈਟ ਆ ਮੇਰੀ ਲਾਈਫ ਦਾ।
ਹੂੰ ਹੂੰ
ਉਹਦੇ ਕਰਕੇ ਮੇਰੀ ਲਾਈਫ ਬਹੁਤ ਅੱਛੀ ਜਾ ਰਹੀ ਆ, ਕਿਉਂਕਿ ਮੇਰੇ ਮੰਮਾ ਕਦੀ ਵੀ ਜ਼ਿੰਦਗੀ 'ਚ ਹਾਰੇ ਨਹੀਂ।
ਹੂੰ ਹੂੰ
ਮੇਰੇ ਮੰਮਾ ਨੇ ਵੀ ਬਹੁਤ ਸਾਰੇ ਓਬਸਟੇਕਲਸ ਦੇਖੇ ਲਾਈਫ ਦੇ ਵਿੱਚ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜੇ ਕਿਸੇ ਪਰਸਨੈਲਿਟੀ ਤੋਂ ਸਭ ਤੋਂ ਜ਼ਿਆਦਾ ਇੰਸਪਾਇਰ ਹਾਂ ਤੇ ਆਪਣੇ ਮਦਰ ਤੋਂ। ਪਹਿਲੀ ਗੱਲ ਤਾਂ ਮੈਂ ਮਾਸਟਰਸ ਕੀਤੀ ਹੋਈ ਆ, ਐਮਕੌਮ ਮੈਂ ਪਿਛਲੇ ਸਾਲ ਹੀ ਕੰਪਲੀਟ ਕੀਤੀ, ਉਸ ਤੋਂ ਬਾਅਦ PGDBM ਕੀਤੀ ਤੇ ਹੁਣ ਕਰੰਟਲੀ ਮੈਂ BEd ਦੀ ਸਟੱਡੀ ਕਰਦੀ ਪਈ ਹਾਂ।
ਹੂੰ ਹੂੰ
ਲੋਕਾਂ ਵੱਲ ਤਾਂ ਮੈਂ ਦੇਖਦੀ ਹਾਂ, ਕਿਉਂਕਿ ਮੈਂ ਲੋਕਾਂ ਨੂੰ ਪਲੀਜ਼ ਨਹੀਂ ਕਰਨਾ ਚਾਹੁੰਦੀ।
ਹੂੰ
ਮੈਂ ਇਹ ਚੀਜ਼ ਆਪਣੇ ਦਿਮਾਗ 'ਚੋਂ ਕੱਢੀ ਹੋਈ ਆ ਕਿ ਮੈਂ ਕਿਸੇ ਨੂੰ ਪਲੀਜ਼ ਕਰਨ ਦੁਨੀਆ ਤੇ ਆਈ ਹੋਈ ਹਾਂ।
ਹੂੰ
ਮੈਂ ਆਪਣੀ ਖੁਸ਼ੀ ਦੇਖਦੀ ਹਾਂ, ਜਿਹੜੀਆਂ ਚੀਜ਼ਾਂ ਮੈਨੂੰ ਸੈਟੀਸਫਾਈ ਕਰਦੀਆਂ ਤੇ ਮੇਰੇ ਪੇਰੈਂਟਸ ਨੂੰ ਸੈਟੀਸਫਾਈ ਕਰਦੀਆਂ, ਬਸ ਮੇਰੇ ਲਈ ਉਹ ਇੰਪੋਰਟੈਂਟ ਆ। 2.5 ਸਾਲ ਦੀ ਸੀਗੀ, ਫਿਰ ਮੇਰੇ ਪੇਰੈਂਟਸ ਨੇ ਨੋਟਿਸ ਕਰਨਾ ਸ਼ੁਰੂ ਕੀਤਾ ਕਿ ਮੈਂ ਜਦੋਂ ਖੜੀ ਹੁੰਦੀ ਸੀ ਨਾ, ਮੈਂ ਡਿੱਗ ਜਾਂਦੀ ਸੀਗੀ ਇੱਕਦਮ, ਹਨਾ, ਤੇ ਮਤਲਬ ਐਕਟੀਵਿਟੀਜ਼ ਦੇ ਵਿੱਚ ਥੋੜਾ ਡਾਊਨਫਾਲ ਆਉਣਾ ਸਟਾਰਟ ਹੋ ਗਿਆ ਸੀਗਾ।
ਓਕੇ। ਹੂੰ ਹੂੰ
ਤੇ ਫਿਰ ਪੇਰੈਂਟਸ ਨੇ ਟਰੀਟਮੈਂਟ, ਆਬਵੀਅਸਲੀ ਜਦੋਂ ਪ੍ਰੋਬਲਮ ਪੇਰੈਂਟਸ ਦੇਖਣ ਕਿ ਸਾਡੇ ਬੱਚੇ ਨੂੰ ਕੋਈ ਪ੍ਰੋਬਲਮ ਆ, ਹਨਾ, ਤਾਂ ਫਿਰ ਉਹ ਟਰੀਟਮੈਂਟ ਕਰਵਾਉਂਦੇ ਆ।
ਹੂੰ
ਮੇਰੇ ਪੇਰੈਂਟਸ ਨੇ ਵੀ ਬਹੁਤ ਕਰਵਾਇਆ, ਬਟ ਫਾਈਨਲ ਰਿਪੋਰਟ ਮੇਰੀ 7 ਸਾਲ ਦੀ ਜਦੋਂ ਮੈਂ ਸੀਗੀ, ਉਦੋਂ ਆ ਗਈ ਸੀਗੀ ਕਿ ਮੈਨੂੰ ਮਸਕੂਲਰ ਡਿਸਟ੍ਰੈਫੀ ਦੀ ਪ੍ਰੋਬਲਮ ਆ ਤੇ ਇਹ ਕਿਉਰੇਬਲ ਨਹੀਂ ਹੈਗੀ, ਇਹਦੀ ਕੋਈ ਮਤਲਬ ਕਿ ਇਹਦਾ ਕੋਈ ਵੀ ਕਿਉਰ ਕਰਨ ਵਾਸਤੇ ਇਹਦਾ ਟਰੀਟਮੈਂਟ ਨਹੀਂ ਹੈਗਾ, ਕੋਈ ਸਪੋਰਟ ਨਹੀਂ ਹੈਗੀ।
ਹੂੰ ਹੂੰ ਕੋਈ ਚੀਜ਼।
ਸਾਡੀ ਆਪਣੀ ਹਿੰਮਤ ਆ, ਮੇਰੇ ਪੇਰੈਂਟਸ ਦੀ ਹਿੰਮਤ ਆ, ਮੇਰੀ ਹਿੰਮਤ ਹੈਗੀ ਆ ਕਿ ਅਸੀਂ ਲਗਾਤਾਰ ਜਿਹੜਾ ਆ ਅਸੀਂ ਸੰਘਰਸ਼ ਕਰਦੇ ਜਾ ਰਹੇ ਹਾਂ।
ਹੂੰ ਹੂੰ
ਜੇ ਮੈਂ ਕਹਾਂ ਸਰਕਾਰਾਂ ਵੱਲੋਂ ਕੋਈ ਹੈਲਪ ਹੋਵੇ, ਨਹੀਂ, ਕੋਈ ਨੋ, ਕੋਈ ਸਰਕਾਰਾਂ ਵੱਲੋਂ ਹੈਲਪ ਨਹੀਂ ਹੈਗੀ।
ਹੂੰ
ਛੋਟੀ ਜਿਹੀ ਐਗਜ਼ਾਮਪਲ ਦਿੰਦੀ ਆ ਕਿ ਹੈਂਡੀਕੈਪਡ ਪਰਸਨਸ ਨੂੰ, ਇੱਥੇ ਜਿਹੜੇ ਸੁਣਦੇ ਪਏ ਉਹਨਾਂ ਨੂੰ ਵੀ ਪਤਾ ਲੱਗ ਜਾਵੇ, ਹੈਂਡੀਕੈਪਡ ਪਰਸਨਸ ਨੂੰ ਐਗਜ਼ਾਮਸ ਦੇ ਵਿੱਚ ਐਕਸਟਰਾ ਟਾਈਮ ਜਿਹੜਾ ਮਿਲਦਾ ਆ, ਉਹ ਸਾਡਾ ਰਾਈਟ ਆ।
ਹੂੰ ਮਤਲਬ 3 ਤੋਂ 4 ਘੰਟੇ ਮਿਲਦੇ ਨੇ ਨਾ, ਮਤਲਬ 3 ਘੰਟੇ ਨਾਰਮਲ ਨੂੰ ਤੇ
ਹਰ ਇੱਕ ਘੰਟੇ ਦੇ ਪਿੱਛੇ 20 ਮਿੰਟ ਹੁੰਦੇ ਆ। ਜੇ 1.5 ਘੰਟੇ ਦਾ ਪੇਪਰ ਆ ਤਾਂ ਤੁਹਾਨੂੰ ਅੱਧਾ ਘੰਟਾ ਮਿਲਣਾ, ਠੀਕ ਆ, ਤਾਂ ਜੇ 3 ਘੰਟੇ ਦਾ ਪੇਪਰ ਆ ਤਾਂ ਤੁਹਾਨੂੰ 1 ਘੰਟਾ ਉਹਦੇ ਪਿੱਛੇ ਐਕਸਟਰਾ ਮਿਲਣਾ ਹੈਗਾ ਆ।
ਓਕੇ। ਹੂੰ
ਤੇ ਬਹੁਤ ਸਾਰੇ ਹੈਂਡੀਕੈਪਡ ਪਰਸਨਸ ਨੂੰ ਇਹ ਪਤਾ ਹੀ ਨਹੀਂ ਹੈਗਾ ਕਿ ਉਹਨਾਂ ਨੂੰ ਐਕਸਟਰਾ ਟਾਈਮ ਮਿਲਦਾ ਆ।
ਓਕੇ। ਹੂੰ Punjab news ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਅੱਜ ਦੇ ਇਸ ਖਾਸ ਇੰਟਰਵਿਊ ਦੇ ਵਿੱਚ ਤੁਹਾਡੀ ਮੁਲਾਕਾਤ ਨੈਂਸੀ ਦੇ ਨਾਲ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਵੇਖੀਆਂ ਹੋਣਗੀਆਂ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਆਪਣੇ talent ਦਾ ਪ੍ਰਦਰਸ਼ਨ ਕੀਤਾ ਜਾਂਦਾ ਹੈ ਤੇ ਡਿਸੇਬਲ ਹੋਣ ਦੇ ਬਾਵਜੂਦ ਵੀ ਹੌਸਲਾ ਇੰਨਾ ਜ਼ਿਆਦਾ ਬੁਲੰਦ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਲਗਾਤਾਰ ਮਿਹਨਤ ਤੇ ਲਗਾਤਾਰ ਸਟਰਗਲ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਸੋ ਅੱਜ ਇਹਨਾਂ ਦੀ ਜ਼ਿੰਦਗੀ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you so much.
ਜੀ, ਕੀ ਹਾਲ ਚਾਲ?
ਬਹੁਤ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ। ਸਿਹਤ ਦੱਸੋ ਕਿਵੇਂ, ਠੀਕ ਠਾਕ ਹੋ?
ਬਹੁਤ ਵਧੀਆ, ਬਹੁਤ ਵਧੀਆ।
ਜੀ, ਤੇ ਜ਼ਰੂਰ ਦੱਸੋ ਕਿ ਜ਼ਿੰਦਗੀ ਦਾ ਸਫ਼ਰ ਕਿੱਦਾਂ ਦਾ ਚੱਲ ਰਿਹਾ ਤੁਹਾਡਾ?
ਜ਼ਿੰਦਗੀ ਦਾ ਸਫ਼ਰ ਬਹੁਤ ਅੱਛਾ ਚੱਲ ਰਿਹਾ, ਕਿਉਂਕਿ ਪਹਿਲੀ ਚੀਜ਼ ਮੈਂ ਪੋਜ਼ਿਟਿਵਿਟੀ ਰੱਖੀ ਹੋਈ ਆ ਲਾਈਫ ਦੇ ਵਿੱਚ, ਮੈਂ ਕਦੀ ਵੀ ਨੈਗੇਟਿਵ ਨਹੀਂ ਸੋਚਦੀ।
ਹੂੰ
ਤੇ ਦੂਸਰੀ ਗੱਲ, ਮੇਰੇ ਮਾਂ-ਬਾਪ ਦਾ ਸਾਥ ਆ ਮੇਰੇ ਨਾਲ, ਉਹ ਮੇਰੇ ਵਾਸਤੇ ਸਭ ਤੋਂ ਵੱਡਾ ਐਸੈਟ ਆ ਮੇਰੀ ਲਾਈਫ ਦਾ।
ਹੂੰ ਹੂੰ
ਉਹਦੇ ਕਰਕੇ ਮੇਰੀ ਲਾਈਫ ਬਹੁਤ ਅੱਛੀ ਜਾ ਰਹੀ ਆ।
ਜੀ, ਜ਼ਿੰਦਗੀ ਤੋਂ ਕੋਈ ਗਿਲਾ ਸ਼ਿਕਵਾ ਤਾਂ ਨਹੀਂ ਹੈਗਾ?
ਨਹੀਂ, ਗਿਲੇ ਸ਼ਿਕਵੇ ਮੈਂ ਕਦੀ ਜ਼ਿੰਦਗੀ ਤੋਂ ਰੱਖੇ ਨਹੀਂ। ਜਦੋਂ ਆਪਾਂ ਜ਼ਿੰਦਗੀ ਤੋਂ ਗਿਲੇ ਸ਼ਿਕਵੇ ਰੱਖਣ ਲੱਗ ਜਾਈਏ ਨਾ, ਤੇ ਫਿਰ ਮੈਂ ਮੰਨਦੀ ਹਾਂ ਕਿ ਅਸੀਂ ਪਰਮਾਤਮਾ ਦਾ ਕਿਤੇ ਨਾ ਕਿਤੇ ਸ਼ੁਕਰਾਨਾ ਕਰਨਾ ਭੁੱਲ ਜਾਂਦੇ ਹਾਂ, ਅਸੀਂ ਨਾ ਸ਼ੁਕਰੇ ਹੋ ਜਾਂਦੇ ਹਾਂ।
ਹੂੰ ਹੂੰ ਬਿਲਕੁਲ। ਹੂੰ
ਤੇ ਇਸ ਕਰਕੇ ਹਮੇਸ਼ਾ ਜ਼ਿੰਦਗੀ 'ਚ ਜੋ ਮਿਲਿਆ ਉਹਦੇ ਵਿੱਚ ਸੈਟੀਸਫਾਈਡ ਰਹਿਣਾ ਚਾਹੀਦਾ ਤੇ ਪਰਮਾਤਮਾ ਦਾ ਲਗਾਤਾਰ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ।
ਕਿਆ ਬਾਤ ਹੈ। ਤੇ ਇੰਨੇ ਪੋਜ਼ਿਟਿਵ ਹੋ ਕਿਵੇਂ, ਮਤਲਬ ਇਹ ਵਾਈਬਸ ਆਉਂਦੀਆਂ ਤੁਹਾਡੇ ਅੰਦਰ ਕਿ ਮਤਲਬ ਨਹੀਂ, ਹੌਸਲਾ ਰੱਖਣਾ ਤੇ ਅੱਗੇ ਵਧਣਾ?
ਮੇਰੇ ਮੰਮੀ ਤੋਂ, ਮੇਰੇ ਮੰਮਾ ਨੇ ਇਨਹੈਰੀਟੈਂਸ ਦਿੱਤੀ ਆ ਮੈਨੂੰ, ਕਿਉਂਕਿ ਮੇਰੇ ਮੰਮਾ ਕਦੀ ਵੀ ਜ਼ਿੰਦਗੀ 'ਚ ਹਾਰੇ ਨਹੀਂ।
ਹੂੰ ਹੂੰ
ਮੇਰੇ ਮੰਮਾ ਨੇ ਵੀ ਬਹੁਤ ਸਾਰੇ ਓਬਸਟੇਕਲਸ ਦੇਖੇ ਲਾਈਫ ਦੇ ਵਿੱਚ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜੇ ਕਿਸੇ ਪਰਸਨੈਲਿਟੀ ਤੋਂ ਸਭ ਤੋਂ ਜ਼ਿਆਦਾ ਇੰਸਪਾਇਰ ਹਾਂ ਤੇ ਆਪਣੇ ਮਦਰ ਤੋਂ।
ਕਿਆ ਬਾਤ ਹੈ। ਕਹਿੰਦੇ ਨੇ ਕਿ ਘਰ ਦੇ ਵਿੱਚ ਜੇਕਰ ਕੋਈ ਬੱਚਾ ਮਤਲਬ ਡਿਸੇਬਲ ਹੋਵੇ ਤੇ ਮਾਪਿਆਂ ਦਾ ਵੀ ਨਾਲ ਹੀ ਸੰਘਰਸ਼ ਚੱਲਦਾ, ਤੇ ਜਦੋਂ ਆਪਣੇ ਮਾਪਿਆਂ ਨੂੰ ਵੇਖਦੇ ਹੋ, ਤੁਹਾਨੂੰ ਸੰਭਾਲਣਾ, ਤੁਹਾਨੂੰ ਸਭ ਮੈਨੇਜ ਕਰਨਾ, ਇੱਧਰ ਉੱਧਰ ਲੈ ਕੇ ਜਾਣਾ, ਤੁਹਾਡੀ ਸਟੱਡੀ ਵੱਲ ਧਿਆਨ ਦੇਣਾ, ਇਸ ਦੌਰਾਨ ਹੁੰਦਾ ਨਹੀਂ ਕਿ ਕਾਸ਼ ਮੈਂ ਠੀਕ ਹੁੰਦੀ ਤਾਂ ਮੇਰੇ ਮਾਪਿਆਂ ਨੂੰ ਅੱਜ ਮਤਲਬ ਕਿ ਮੇਰੇ ਕਰਕੇ ਇਹ ਚੀਜ਼ਾਂ ਨਾ ਕਰਨੀਆਂ ਪੈਂਦੀਆਂ, ਜਿੰਨੀਆਂ ਪ੍ਰੋਬਲਮਸ ਫੇਸ ਨਾ ਕਰਨੀਆਂ ਪੈਂਦੀਆਂ?
ਦੇਖੋ, ਕਾਸ਼ ਤਾਂ ਹਰ ਕਿਸੇ ਦੀ ਜ਼ਿੰਦਗੀ 'ਚ ਹੁੰਦਾ।
ਹੂੰ ਬਿਲਕੁਲ।
ਮੈਂ ਹਮੇਸ਼ਾ ਇਹ ਚੀਜ਼ਾਂ ਹਰ ਕਿਸੇ ਦੀ ਜ਼ਿੰਦਗੀ ਤੋਂ ਕੁਛ ਨਾ ਕੁਛ ਮੈਂ ਸਿੱਖਣ ਦੀ ਕੋਸ਼ਿਸ਼ ਕਰਦੀ ਰਹਿੰਦੀ ਹਾਂ।
ਹੂੰ
ਚਾਹੇ ਬੰਦਾ ਕੋਈ ਨੋਰਮਲ ਵੀ ਆ ਨਾ, ਉਹਦੀ ਜ਼ਿੰਦਗੀ ਦੇ ਵਿੱਚ ਵੀ ਕੋਈ ਨਾ ਕੋਈ ਕਾਸ਼ ਹੁੰਦਾ ਕਿ ਕਾਸ਼ ਜੇ ਇੱਦਾਂ ਹੁੰਦਾ ਤਾਂ ਫਿਰ ਮੈਂ ਇੱਦਾਂ ਹੋਣਾ ਸੀ।
ਹੂੰ
ਤੇ ਐਜ਼ ਅ ਹਿਊਮਨ ਬੀਇੰਗ ਮੇਰੀ ਜ਼ਿੰਦਗੀ ਦੇ ਵਿੱਚ ਵੀ ਕਦੀ ਕਦੀ ਮੈਂ ਸੋਚਦੀ ਹਾਂ ਇਹਨਾਂ ਚੀਜ਼ਾਂ ਬਾਰੇ, ਪਰ ਮੈਂ ਆਪਣੇ ਮਾਈਂਡ ਨੂੰ ਉਸੇ ਵੇਲੇ ਡਾਈਵਰਟ ਕਰਨ ਦੀ ਵੀ ਕੋਸ਼ਿਸ਼ ਕਰਦੀ ਹਾਂ ਕਿ ਜੋ ਮੈਨੂੰ ਪਰਮਾਤਮਾ ਨੇ ਦਿੱਤਾ, ਮੈਨੂੰ ਉਹਦੇ ਵਿੱਚ ਖੁਸ਼ ਰਹਿਣਾ ਚਾਹੀਦਾ ਆ।
ਹੂੰ ਤੇ ਆਪਣੇ ਬਾਰੇ ਜ਼ਰੂਰ ਦੱਸੋ ਸਾਡੀ ਆਡੀਅੰਸ ਨੂੰ ਕਿ ਤੁਸੀਂ ਕੀ ਕੁਝ ਕਰ ਲੈਂਦੇ ਹੋ, ਤਾਂ ਜੋ ਤੁਹਾਡੇ ਤੋਂ ਵੀ ਸਾਡੀ ਆਡੀਅੰਸ ਇੰਸਪਾਇਰ ਹੋ ਸਕੇ।
ਪਹਿਲੀ ਗੱਲ ਤਾਂ ਮੈਂ ਮਾਸਟਰਸ ਕੀਤੀ ਹੋਈ ਆ, ਐਮਕਾਮ ਮੈਂ ਪਿਛਲੇ ਸਾਲ ਹੀ ਕੰਪਲੀਟ ਕੀਤੀ, ਉਸ ਤੋਂ ਬਾਅਦ PGDBM ਕੀਤੀ ਤੇ ਹੁਣ ਕਰੰਟਲੀ ਮੈਂ BEd ਦੀ ਸਟੱਡੀ ਕਰਦੀ ਪਈ ਹਾਂ।
ਹੂੰ
ਨਾਲ ਨਾਲ ਕੰਪੀਟੀਸ਼ਨਸ ਦੀ ਵੀ ਪ੍ਰੀਪਰੇਸ਼ਨ ਕਰਦੀ ਪਈ ਹਾਂ ਤੇ ਕੰਪੀਟੀਸ਼ਨ ਕੋਈ ਨਿਕਲਦਾ ਤਾਂ ਉਹਦੇ ਵਿੱਚ ਵੀ ਅਪੇਅਰ ਹੋ ਰਹੀ ਹਾਂ।
ਓਕੇ। ਹੂੰ ਹੂੰ
ਤੇ ਮੇਰਾ ਗੌਰਮੈਂਟ ਜੋਬ ਲੈਣ ਦਾ ਐਕਚੁਅਲੀ ਡ੍ਰੀਮ ਹੈਗਾ, ਮੈਂ ਐਸਪਾਇਰ ਕਰਦੀ ਕਿ ਮੈਂ ਉਹ ਲਵਾਂ।
ਹੂੰ
ਤੇ ਬਾਕੀ ਮੈਂ ਇੱਕ ਜੇ ਸਾਈਡ ਦੇ ਉੱਤੇ ਗੱਲ ਕਰਾਂ ਤਾਂ ਮੈਂ ਕੈਲੀਗ੍ਰਾਫੀ ਆਰਟਿਸਟ ਵੀ ਹੈਗੀ ਹਾਂ, ਕੈਲੀਗ੍ਰਾਫੀ ਕਰਦੀ ਹਾਂ।
ਕਿਆ ਬਾਤ ਹੈ। ਹੂੰ
ਹਾਂਜੀ, ਤੇ ਮੇਰਾ ਛੋਟਾ ਜਿਹਾ ਬਿਜ਼ਨਸ ਉਹ ਵੀ ਚੱਲਦਾ ਹੈਗਾ ਸੋਸ਼ਲ ਮੀਡੀਆ ਦੇ ਉੱਤੇ। ਕਿਸੇ ਨੇ ਮੂਲ ਮੰਤਰ ਲਿਖਵਾਉਣਾ ਜਾਂ ਗੁਰਬਾਣੀ ਦੇ ਕੋਟਸ ਲਿਖਵਾਉਣੇ ਆ ਜਾਂ ਫਿਰ ਕੈਲੀਗ੍ਰਾਫੀ ਦੇ ਵਿੱਚ ਕਿਸੇ ਨੇ ਬਰਥਡੇ ਵਿਸ਼ ਕਰਵਾਉਣੀ ਆ ਜਾਂ ਕੁਛ ਵੀ, ਉਹ ਸਾਰਾ ਚੀਜ਼ਾਂ ਮੈਂ ਬਣਾ ਕੇ ਡਿਸਪੈਚ ਕਰਦੀ ਹਾਂ।
ਹੂੰ ਓਕੇ।
ਹਾਂਜੀ।
ਤੇ ਇੰਨਾ ਸਾਰਾ talent ਹੈ ਨਾ, ਤੇ ਮਤਲਬ ਕਿ ਕਿਤੇ ਨਾ ਕਿਤੇ ਤੁਸੀਂ ਮਤਲਬ ਕਿ ਲਗਾਤਾਰ ਲਾਈਫ ਦੇ ਵਿੱਚ ਸਟਰਗਲ ਕਰ ਰਹੇ ਹੋ, ਅੱਗੇ ਵਧ ਰਹੇ ਹੋ, ਤੁਹਾਡੇ ਪੇਰੈਂਟਸ ਦੇ ਕੋਲੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਪਿਆ, ਤੇ ਜਦੋਂ ਲੋਕ ਤੁਹਾਡੀ ਮਤਲਬ ਕਿ ਇਸ ਕਾਬਲੀਅਤ ਨੂੰ ਜਾਣਦੇ ਨੇ ਤੇ ਉਹਨਾਂ ਦਾ ਕੀ ਰਿਐਕਸ਼ਨ ਹੁੰਦਾ?
ਲੋਕਾਂ ਵੱਲ ਤਾਂ ਮੈਂ ਦੇਖਦੀ ਨਹੀਂ, ਕਿਉਂਕਿ ਮੈਂ ਲੋਕਾਂ ਨੂੰ ਪਲੀਜ਼ ਨਹੀਂ ਕਰਨਾ ਚਾਹੁੰਦੀ। ਮੈਂ ਇਹ ਚੀਜ਼ ਆਪਣੇ ਦਿਮਾਗ ਚੋਂ ਕੱਢੀ ਹੋਈ ਆ ਕਿ ਮੈਂ ਕਿਸੇ ਨੂੰ ਪਲੀਜ਼ ਕਰਨ ਦੁਨੀਆ ਤੇ ਆਈ ਹੋਈ ਆ। ਮੈਂ ਆਪਣੀ ਖੁਸ਼ੀ ਦੇਖਦੀ ਆ, ਜਿਹੜੀਆਂ ਚੀਜ਼ਾਂ ਮੈਨੂੰ ਸੈਟੀਸਫਾਈ ਕਰਦੀਆਂ ਤੇ ਮੇਰੇ ਪੇਰੈਂਟਸ ਨੂੰ ਸੈਟੀਸਫਾਈ ਕਰਦੀਆਂ, ਬਸ ਮੇਰੇ ਲਈ ਉਹ ਇੰਪੋਰਟੈਂਟ ਆ।
ਜੀ, ਤੇ ਬਾਈ ਬਰਥ ਤੁਸੀਂ ਡਿਸੇਬਲ ਹੋ ਜਾਂ ਉਸ ਤੋਂ ਬਾਅਦ ਕੋਈ ਪ੍ਰੋਬਲਮ ਆਈ?
ਨਹੀਂ, ਬਾਈ ਬਰਥ ਮੈਨੂੰ ਪ੍ਰੋਬਲਮ ਨਹੀਂ ਸੀ ਕਿ 2-2.5 ਸਾਲ ਤੱਕ ਤਾਂ ਮੈਂ ਨਾਰਮਲ ਸੀ ਬਿਲਕੁਲ, ਜਿੱਦਾਂ ਨਾਰਮਲ ਬੱਚੇ ਕ੍ਰੋਲ ਕਰਦੇ ਆ, ਫੜ ਫੜ ਕੇ ਹਨਾ ਵਾਲ ਨੂੰ ਤੁਰਦੇ ਆ, ਉਹ ਸਾਰਾ ਕੁਝ ਨਾਰਮਲ ਸੀਗਾ। ਉਸ ਤੋਂ ਬਾਅਦ ਫਿਰ ਮੈਂ 2.5 ਸਾਲ ਦੀ ਸੀਗੀ, ਫਿਰ ਮੇਰੇ ਪੇਰੈਂਟਸ ਨੇ ਨੋਟਿਸ ਕਰਨਾ ਸ਼ੁਰੂ ਕੀਤਾ ਕਿ ਮੈਂ ਜਦੋਂ ਖੜੀ ਹੁੰਦੀ ਸੀ ਨਾ, ਮੈਂ ਡਿੱਗ ਜਾਂਦੀ ਸੀਗੀ ਇੱਕਦਮ ਹਨਾ, ਤੇ ਮਤਲਬ ਐਕਟੀਵਿਟੀਜ਼ ਦੇ ਵਿੱਚ ਥੋੜਾ ਡਾਊਨਫਾਲ ਆਉਣਾ ਸਟਾਰਟ ਹੋ ਗਿਆ ਸੀਗਾ। ਤੇ ਫਿਰ ਪੇਰੈਂਟਸ ਨੇ ਟ੍ਰੀਟਮੈਂਟ, ਆਬਵੀਅਸਲੀ ਜਦੋਂ ਪ੍ਰੋਬਲਮ ਪੇਰੈਂਟਸ ਦੇਖਣ ਕਿ ਸਾਡੇ ਬੱਚੇ ਨੂੰ ਕੋਈ ਪ੍ਰੋਬਲਮ ਆ ਹਨਾ, ਤਾਂ ਫਿਰ ਟ੍ਰੀਟਮੈਂਟ ਕਰਵਾਉਂਦੇ ਆ। ਮੇਰੇ ਪੇਰੈਂਟਸ ਨੇ ਵੀ ਬਹੁਤ ਕਰਵਾਇਆ, ਬਟ ਫਾਈਨਲ ਰਿਪੋਰਟ ਮੇਰੀ 7 ਸਾਲ ਦੀ ਜਦੋਂ ਮੈਂ ਸੀਗੀ, ਉਦੋਂ ਆ ਗਈ ਸੀਗੀ ਕਿ ਮੈਨੂੰ ਮਸਕੂਲਰ ਡਿਸਟ੍ਰੋਫੀ ਦੀ ਪ੍ਰੋਬਲਮ ਆ ਤੇ ਇਹ ਕਿਉਰੇਬਲ ਨਹੀਂ ਹੈਗੀ, ਇਹਦੀ ਕੋਈ ਮਤਲਬ ਕਿ ਇਹਦਾ ਕੋਈ ਵੀ ਕਿਉਰ ਕਰਨ ਵਾਸਤੇ ਇਹਦਾ ਟ੍ਰੀਟਮੈਂਟ ਨਹੀਂ ਹੈਗਾ। ਤੇ ਫਿਰ ਮੇਰੇ ਪੇਰੈਂਟਸ ਨੇ ਮੇਰੀ ਸਟੱਡੀ ਵੱਲ ਹੀ ਫੋਕਸ ਕੀਤਾ। ਉਹਨਾਂ ਨੇ ਮਤਲਬ ਕਿ ਮੈਨੂੰ ਸਕੂਲ ਪਾਤਾ ਸੀ ਨਾਰਮਲ 4-5 ਸਾਲ ਦੀ ਉਮਰ ਦੇ ਵਿੱਚ। ਫਿਰ ਮੈਂ ਸਟੱਡੀ ਵੱਲ ਮੇਰਾ ਵੀ ਧਿਆਨ ਡਾਇਵਰਟ ਹੋ ਗਿਆ। ਜੇ ਮੇਰੇ ਪੇਰੈਂਟਸ ਹਾਰ ਕੇ ਮੈਨੂੰ ਘਰੇ ਬਿਠਾ ਲੈਂਦੇ ਕਿ ਹੁਣ ਕੀ ਕਰੀਏ ਹਨਾ, ਬੋਝ ਪੈ ਗਿਆ ਜਾਂ ਕਿੱਦਾਂ ਦਾ ਕੁਝ ਵੀ ਆ, ਮੇਰੇ ਪੇਰੈਂਟਸ ਨੇ ਚੀਜ਼ਾਂ ਨਹੀਂ ਸੋਚੀਆਂ। ਉਹ ਕਹਿੰਦੇ ਕਿ ਜੋ ਪਰਮਾਤਮਾ ਨੇ ਦਿੱਤਾ ਅਸੀਂ ਉਹਦੇ ਵਿੱਚ ਰਾਜੀ ਰਹੀਏ ਤੇ ਜੋ ਕਰ ਸਕਦੇ ਹਾਂ ਉਹ ਕਰੀਏ। ਹਾਂਜੀ।
ਤੇ ਜਿਸ ਤਰੀਕੇ ਨੇ ਤੁਹਾਡੇ ਪੇਰੈਂਟਸ ਨੇ ਤੁਹਾਡੀ ਲਾਈਫ ਦੇ ਵਿੱਚ ਸਪੋਰਟ ਕੀਤਾ, ਇਹੋ ਜਿਹੇ ਬਹੁਤ ਸਾਰੇ ਪੇਰੈਂਟਸ ਨੇ ਜਿਹੜੇ ਆਪਣੇ ਬੱਚਿਆਂ ਨੂੰ ਕਰਦੇ ਨੇ ਸਪੋਰਟ, ਪਰ ਇਹੋ ਜਿਹੇ ਵੀ ਪੇਰੈਂਟਸ ਨੇ ਜਿਨ੍ਹਾਂ ਦੇ ਬੱਚੇ ਡਿਸੇਬਲ ਨੇ ਤੇ ਉਹ ਬੱਚਿਆਂ ਨੂੰ ਦੂਸਰਿਆਂ ਸਾਹਮਣੇ ਸ਼ੋਅ ਕਰਨ ਤੋਂ ਵੀ ਸ਼ਰਮ ਮਹਿਸੂਸ ਕਰਦੇ ਨੇ, ਤੇ ਇਸ ਨੂੰ ਲੈ ਕੇ ਕੀ ਕਹੋਗੇ?
ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਜੇ ਪੇਰੈਂਟਸ ਆਪਣੇ ਬੱਚੇ ਤੋਂ ਸ਼ਰਮ ਖਾਣਗੇ ਤਾਂ ਉਹਨੂੰ ਸੁਸਾਇਟੀ ਕਿੱਦਾਂ ਐਕਸੈਪਟ ਕਰੂਗੀ? ਹਨਾ? ਮੇਰਾ ਇਹ ਮੰਨਣਾ ਕਿ ਕਿਸੇ ਦੇ ਘਰ ਦੇ ਵਿੱਚ ਵੀ ਜੇ ਇਦਾਂ ਦਾ ਬੱਚਾ ਬਰਥ ਲੈਂਦਾ ਤਾਂ ਪੇਰੈਂਟਸ ਪਹਿਲਾਂ ਉਹਨੂੰ ਐਕਸੈਪਟ ਕਰਨ। ਪੇਰੈਂਟਸ ਆਪਣੇ ਦਿਮਾਗ ਦੇ ਵਿੱਚੋਂ ਇਹ ਚੀਜ਼ ਨੂੰ ਕੱਢਣ ਕਿ ਸਾਡੇ ਘਰ ਦੇ ਵਿੱਚ ਕੋਈ ਬੋਝ ਪੈਦਾ ਹੋ ਗਿਆ ਜਾਂ ਸਾਡੇ ਤੇ ਹੁਣ ਅਸੀਂ ਕਿੱਦਾਂ ਜ਼ਿੰਦਗੀ ਨੂੰ ਗੁਜ਼ਾਰਾਂਗੇ ਜਾਂ ਅਸੀਂ ਇਹਨੂੰ ਕਿੱਦਾਂ ਸਾਂਭਾਂਗੇ। ਉਹਨਾਂ ਚੀਜ਼ਾਂ ਤੋਂ ਹਟ ਕੇ ਤੁਹਾਡੇ ਬੱਚੇ ਦੇ ਵਿੱਚ ਜੋ ਹਿਡਨ talent ਹੈਗਾ ਉਹਨੂੰ ਕੱਢਣ ਦੀ ਕੋਸ਼ਿਸ਼ ਕਰੋ ਤੇ ਉਹਨੂੰ ਸਪੋਰਟ ਕਰੋ, ਤੇ ਸੁਸਾਇਟੀ ਦੇ ਸਾਹਮਣੇ ਜਦੋਂ ਆਪਣੇ ਬੱਚੇ ਨੂੰ ਲੈ ਕੇ ਜਾਓ ਤਾਂ ਉਹਦੇ ਤੇ ਪ੍ਰਾਊਡ ਫੀਲ ਕਰੋ, ਠੀਕ ਆ? ਇੱਕ ਨਾਰਮਲ ਬੱਚੇ ਤੋਂ ਜ਼ਿਆਦਾ, ਕਿਉਂਕਿ ਸਾਨੂੰ ਲੋਕਾਂ ਨੂੰ ਜਿੱਦਾਂ ਮੈਨੂੰ ਪ੍ਰੋਬਲਮ ਆ ਜਾਂ ਕਿਸੇ ਨੂੰ ਵੀ, ਸਾਨੂੰ ਮੈਂਟਲ ਇਸ਼ੂਜ਼ ਬਹੁਤ ਹੁੰਦੇ ਆ, ਅਸੀਂ ਲਗਾਤਾਰ ਕੁਛ ਨਾ ਕੁਛ ਸੋਚਦੇ ਰਹਿੰਦੇ ਆ, ਤੇ ਉਹ ਮੈਂਟਲ ਇਸ਼ੂਜ਼ ਦੇ ਵਿੱਚੋਂ ਸਾਨੂੰ ਸਾਡੇ ਪੇਰੈਂਟਸ ਹੀ ਕੱਢ ਸਕਦੇ ਆ। ਹਨਾ? ਕਿਉਂਕਿ ਮੈਂਟਲ ਡਿਸਆਰਡਰਸ ਤੁਸੀਂ ਦੇਖੋ ਵਰਲਡ ਦੇ ਵਿੱਚ ਜ਼ਿਆਦਾਤਰ ਡਿਸੇਬਲ ਜਿਹੜੇ ਲੋਕ ਹੈਗੇ ਆ, ਉਹਨਾਂ ਨੂੰ ਡਿਪਰੈਸ਼ਨ, ਐਂਗਜ਼ਾਇਟੀ ਦੀ ਪ੍ਰੋਬਲਮ ਉਹਨਾਂ ਲੋਕਾਂ ਦੇ ਵਿੱਚ ਦੇਖੀ ਜਾਂਦੀ। ਕਿਉਂ ਦੇਖੀ ਜਾਂਦੀ? ਕਿਉਂਕਿ ਸਾਨੂੰ ਸਭ ਤੋਂ ਪਹਿਲੀ ਗੱਲ ਤਾਂ ਸਾਨੂੰ ਸਾਡੀ ਡਿਸੇਬਿਲਿਟੀ ਹਮੇਸ਼ਾ ਪਰੇਸ਼ਾਨ ਕਰਦੀ ਰਹਿੰਦੀ, ਸੁਸਾਇਟੀ ਦੀਆਂ ਅਸੀਂ ਗੱਲਾਂ ਸੁਣਦੇ ਆ, ਸਾਡੇ ਆਪਣੇ ਦਿਮਾਗ ਦੇ ਵਿੱਚ ਜਿਹੜੀਆਂ ਗੱਲਾਂ ਉਪਜਦੀਆਂ ਰਹਿੰਦੀਆਂ, ਹਨਾ, ਉਹਨਾਂ ਤੋਂ ਅਸੀਂ ਪਰੇਸ਼ਾਨ ਰਹਿੰਦੇ ਹਾਂ। ਉਹਨਾਂ ਚੀਜ਼ਾਂ ਨੂੰ ਹੁਣ ਕੌਣ ਮਤਲਬ ਕਿ ਸਾਡੀ ਲਾਈਫ ਤੋਂ ਡਿਸਕਾਰਡ ਕਰ ਸਕਦਾ? ਸਾਡੇ ਪੇਰੈਂਟਸ। ਤੇ ਉਹੀ ਸਪੋਰਟ ਨਹੀਂ ਕਰੂੰਗੇ ਤਾਂ ਅਸੀਂ ਸੁਸਾਇਟੀ ਕੋ ਕੀ ਐਕਸੈਪਟ ਕਰਾਂਗੇ ਨਾ ਜਾ ਕੇ? ਇਹ ਚੀਜ਼ ਆ।
ਤੇ ਲਾਈਫ ਦੇ ਵਿੱਚ ਕੀ ਕੀ ਪ੍ਰੋਬਲਮਸ ਫੇਸ ਕਰ ਰਹੇ ਹੋ? ਕਿਉਂਕਿ ਚੇਅਰ ਤੇ ਬੈਠੇ ਹੋ ਤੁਸੀਂ, ਵੀਲ ਚੇਅਰ ਤੇ, ਤੇ ਕਿਸੇ ਇਨਸਾਨ ਦੇ ਲਈ 2 ਘੰਟੇ ਇਕੱਠੇ ਬੈਠਣਾ ਮਤਲਬ ਕਿ ਔਖੇ ਹੋ ਜਾਂਦੇ ਨੇ, ਪਰ ਤੁਸੀਂ ਇੰਨੇ ਇੰਨੇ ਘੰਟੇ ਤੇ ਬਤੀਤ ਕਰਦੇ ਹੋ ਤੇ ਔਖਾ ਨਹੀਂ ਹੁੰਦਾ?
ਦੇਖੋ, ਮੈਂ ਸਟੈਮਿਨਾ ਆਪਣਾ ਬਣਾ ਲਿਆ ਆ। ਮੈਂ ਫਿਊਚਰ ਬਾਰੇ ਸੋਚਦੀ ਹਾਂ ਕਿ ਜੇ ਅੱਜ ਮੈਂ ਪ੍ਰੋਬਲਮ ਫੇਸ ਕਰਦੀ ਪਈ ਹਾਂ ਤੇ ਇਹ ਮੇਰੇ ਫਿਊਚਰ ਵਾਸਤੇ ਅੱਗੇ ਜਾ ਕੇ ਚੀਜ਼ ਜਿਹੜੀ ਆ ਮੈਨੂੰ ਹੈਲਪ ਆਊਟ ਕਰੂਗੀ, ਕਿਉਂਕਿ ਸਟੱਡੀ ਆ ਜਿਹੜੀ, ਜੇ ਮੈਂ ਸਟੱਡੀ ਛੱਡ ਦੂੰਗੀ, ਮੈਂ ਇਹਨਾਂ ਚੀਜ਼ਾਂ ਵੱਲ ਧਿਆਨ ਦਊਂਗੀ ਕਿ ਮੈਂ ਥੱਕ ਰਹੀ ਹਾਂ ਜਾਂ ਮੇਰੇ ਕੋਲ ਨਹੀਂ ਹੋ ਰਿਹਾ, ਇੱਕ ਨਹੀਂ ਹੋ ਰਿਹਾ ਜਿਹੜਾ ਲਫ਼ਜ਼ ਆ ਮੈਂ ਆਪਣੀ ਲਾਈਫ ਦੇ ਵਿੱਚੋਂ ਬਹੁਤ ਦੇਰ ਦਾ ਕੱਢ ਚੁੱਕੀ ਹਾਂ। ਮੈਂ ਇਸ ਚੀਜ਼ ਵੱਲ ਧਿਆਨ ਨਹੀਂ ਦਿੰਦੀ।
ਉਹ ਕਿਹੜੀ ਚੀਜ਼ ਸੀਗੀ ਜਿਹਨੇ ਮੋਟੀਵੇਟ ਕੀਤਾ ਇਹ ਸ਼ਬਦ, ਇਹ ਮਤਲਬ ਕਿ ਚੀਜ਼ਾਂ ਆਪਣੀ ਲਾਈਫ ਚੋਂ ਕੱਢਣ ਦੀਆਂ?
ਮੇਰੇ ਮਦਰ ਨੇ ਐਕਚੁਅਲੀ। ਜਦੋਂ ਮੈਂ ਪਲੱਸ 1 ਦੇ ਵਿੱਚ ਐਡਮਿਸ਼ਨ ਲਈ, 10th ਤੱਕ ਤਾਂ ਮੇਰੇ ਸਕੂਲਿੰਗ ਬਹੁਤ ਅੱਛੀ ਚੱਲੀ, ਕਿਉਂਕਿ ਨਾਰਮਲੀ ਮੈਨੂੰ ਸਕੂਲ ਦੇ ਵਿੱਚ ਘਰ ਵਰਗਾ ਮਾਹੌਲ ਸੀਗਾ ਮਿਲਦਾ। ਬਟ ਜਦੋਂ ਮੈਂ ਪਲੱਸ 1 ਦੇ ਵਿੱਚ ਗਈ ਤਾਂ ਕਾਲਜ ਦਾ ਇੱਕਦਮ ਐਟਮੋਸਫੇਅਰ ਦੇ ਵਿੱਚ ਜਦੋਂ ਮੈਂ ਗਈ ਹਾਂ ਤਾਂ ਮੈਂ ਉੱਥੇ ਜਾ ਕੇ ਥੋੜਾ ਜਿਹਾ ਜਿੱਦਾਂ ਬੰਦਾ ਡਰ ਜਾਂਦਾ ਆ, ਮੈਂ ਵੀ ਡਰ ਗਈ ਸੀਗੀ। ਬਟ ਮੇਰੇ ਮਦਰ ਨੇ ਮੈਨੂੰ ਇੱਕ ਗੱਲ ਕਹੀ ਸੀ, ਮੰਮੀ ਕਹਿੰਦੇ ਕਿ ਤੇਰੇ ਕੋਲ ਨਾ ਕੋਈ ਆਪਸ਼ਨ ਨਹੀਂ ਹੈਗਾ ਸਟੱਡੀ ਕਰਨ ਤੋਂ ਇਲਾਵਾ, ਕਹਿੰਦੇ ਜੇ ਤੇਰੇ ਕੋਲ ਕੋਈ ਦੂਸਰਾ ਆਪਸ਼ਨ ਹੈਗਾ ਤਾਂ ਤੂੰ ਮੈਨੂੰ ਦੱਸ ਦੇ, ਆਪਾਂ ਉਹ ਕਰ ਲੈਂਦੇ ਆ। ਤੇ ਬਸ ਮੈਂ ਉਹ ਚੀਜ਼ ਆਪਣੇ ਪੱਲੇ ਬੰਨ ਲਈ ਤੇ ਬਸ ਮੈਂ ਸਟੱਡੀ ਦੇ ਵੱਲ ਹੀ ਫੋਕਸ ਕੀਤਾ ਉਸ ਦਿਨ ਤੋਂ ਲੈ ਕੇ ਅੱਜ ਦਿਨ ਤੱਕ, ਤੇ ਤੁਸੀਂ ਦੇਖ ਸਕਦੇ ਆ ਕਿ ਮੈਂ ਇੱਥੇ ਤੱਕ ਪਹੁੰਚ ਗਈ ਹਾਂ। ਉਹ ਮੇਰੇ ਮਦਰ ਦੀ ਜਿਹੜੀ ਇੱਕ ਗੱਲ ਸੀਗੀ, ਮੈਂ ਆਪਣੇ ਦਿਮਾਗ ਦੇ ਵਿੱਚ ਵਸਾ ਲਈ ਸੀਗੀ। ਜੀ।
ਤੇ ਜਿਸ ਤਰੀਕੇ ਦੇ ਨਾਲ ਹੁਣ ਤੁਸੀਂ ਮਤਲਬ ਸਟੱਡੀ ਆਪਣੀ ਕੰਟੀਨਿਊ ਰੱਖ ਰਹੇ ਹੋ, ਸਰਕਾਰਾਂ ਵੱਲੋਂ ਕਿਸੇ ਪ੍ਰਕਾਰ ਦੀ ਕੋਈ ਤੁਹਾਡੇ ਵਾਸਤੇ ਸਪੈਸ਼ਲ ਓਪਰਚੁਨਿਟੀ ਜਾਂ ਕਿਸੇ ਤਰ੍ਹਾਂ ਦੀ ਕੋਈ ਹੈਲਪ ਜਾਂ ਕੁਛ ਇੱਦਾਂ ਤੁਹਾਨੂੰ ਸਪੈਸ਼ਲ?
ਕੋਈ ਸਪੋਰਟ ਨਹੀਂ ਹੈਗੀ। ਸਾਡੀ ਆਪਣੀ ਹਿੰਮਤ ਆ, ਮੇਰੇ ਪੇਰੈਂਟਸ ਦੀ ਹਿੰਮਤ ਆ, ਮੇਰੀ ਹਿੰਮਤ ਹੈਗੀ ਆ ਕਿ ਅਸੀਂ ਲਗਾਤਾਰ ਜਿਹੜਾ ਆ ਅਸੀਂ ਸੰਘਰਸ਼ ਕਰਦੇ ਜਾ ਰਹੇ ਹਾਂ। ਜੇ ਮੈਂ ਕਹਾਂ ਸਰਕਾਰਾਂ ਵੱਲੋਂ ਕੋਈ ਹੈਲਪ ਹੋਵੇ, ਨਹੀਂ, ਕੋਈ ਨੋ, ਕੋਈ ਸਰਕਾਰਾਂ ਵੱਲੋਂ ਹੈਲਪ ਨਹੀਂ ਹੈਗੀ, ਨਾ ਕੋਈ ਸਾਡੇ ਵਾਸਤੇ ਸਪੈਸ਼ਲ ਸਕੀਮ ਹੈਗੀ ਆ ਕਿ ਜੇ ਅਸੀਂ ਇੰਨੀਆਂ ਡਿਗਰੀਆਂ ਲੈਂਦੇ ਪਏ ਆ ਜਾਂ ਪੜ੍ਹਦੇ ਪਏ ਆ। ਮੇਰੇ ਵਰਗੇ ਹੋਰ ਵੀ ਬੱਚੇ ਹੋਣਗੇ ਜਿਹੜੇ ਪੜ੍ਹਦੇ, ਮੈਂ ਇਹ ਨਹੀਂ ਕਹਿੰਦੀ ਕਿ ਮੈਂ ਹੀ ਬਹੁਤ ਲਾਈਫ ਦੇ ਵਿੱਚ ਬਹੁਤ ਕੁਝ ਕੀਤਾ, ਬਹੁਤ ਸਾਰੇ ਲੋਕ ਆ ਮੇਰੇ ਤੋਂ ਪਰੇ ਤੋਂ ਪਰੇ ਜਿਨ੍ਹਾਂ ਨੇ ਲਾਈਫ ਦੇ ਵਿੱਚ ਬਹੁਤ ਕੁਝ ਕੀਤਾ, ਪਰ ਸਰਕਾਰਾਂ ਵੱਲੋਂ ਮੈਨੂੰ ਨਹੀਂ ਲੱਗਦਾ ਕਿ ਅੱਜ ਤੱਕ ਕਿਸੇ ਨੂੰ ਕੋਈ ਸਪੋਰਟ ਮਿਲੀ ਹੈਗੀ ਆ ਤੇ ਨਾ ਹੀ ਮਿਲਣੀ ਆ। ਮੈਂ ਉਮੀਦ ਛੱਡ ਚੁੱਕੀ ਆ ਇਸ ਚੀਜ਼ ਦੀ। ਜੋ ਮੈਂ ਕਰ ਸਕਦੀ ਹਾਂ ਉਹ ਮੈਂ ਆਪਣੀ ਲਾਈਫ ਵਾਸਤੇ ਕਰਦੀ ਪਈ ਹਾਂ।
ਤੇ ਤੁਹਾਡਾ ਡ੍ਰੀਮ ਹੈ ਗਵਰਨਮੈਂਟ ਜੌਬ ਕਰਨ ਦਾ, ਤੇ ਜਦੋਂ ਐਗਜ਼ਾਮਸ ਦੇ ਕੇ ਆਉਂਦੇ ਹੋ, ਕਿਸੇ ਕੰਪੀਟੀਸ਼ਨ ਦੇ ਵਿੱਚ ਹਿੱਸਾ ਬਣਦੇ ਹੋ, ਬਟ ਉਸ ਤੋਂ ਬਾਅਦ ਤੁਹਾਨੂੰ ਰਿਜ਼ਲਟ ਨਹੀਂ ਮਿਲਦਾ ਤੁਹਾਡੀ ਕਾਬਲੀਅਤ ਦੇ ਹਿਸਾਬ ਦੇ ਨਾਲ, ਤੇ ਉਸ ਵੇਲੇ ਕਿਤੇ ਨਾ ਕਿਤੇ ਦੁੱਖ ਤਾਂ ਪਹੁੰਚਦਾ ਹੀ ਹੋਏਗਾ।
ਇਹ ਤਾਂ ਦੇਖੋ ਆਪਣੀ ਪ੍ਰਿਪਰੇਸ਼ਨ ਆ, ਮੈਂ ਪ੍ਰਿਪਰੇਸ਼ਨ ਕਰਦੀ ਜਾ ਰਹੀ ਹਾਂ, ਜਦੋਂ ਸਕਸੈਸਫੁਲ ਹੋ ਜਾਊਂਗੀ ਸਾਰੀ ਦੁਨੀਆ ਨੂੰ ਪਤਾ ਲੱਗ ਜਾਊਗਾ। ਬਟ ਇੱਕ ਚੀਜ਼ ਮੈਂ ਇੱਥੇ ਪੁਆਇੰਟ ਆਊਟ ਕਰਨਾ ਚਾਹੁੰਦੀ ਹਾਂ, ਜਦੋਂ ਮੈਂ ਕੋਈ ਗਵਰਨਮੈਂਟ ਜੌਬ ਦਾ ਮੈਂ ਪੇਪਰ ਦੇਣ ਜਾਂਦੀ ਹਾਂ, ਉੱਥੇ ਉਹ ਇਹ ਪ੍ਰੋਬਲਮ ਖੜੀ ਕਰਦੇ ਕਿ ਤੁਸੀਂ ਇਲੈਕਟ੍ਰੋਨਿਕ ਵੀਲ ਚੇਅਰ ਲੈ ਕੇ ਅੰਦਰ ਨਹੀਂ ਜਾ ਸਕਦੇ ਹੈਗੇ, ਜਦ ਕਿ ਇਹ ਮੇਰੀ ਨੈਸੈਸਿਟੀ ਆ। ਮੈਂ ਨਾਰਮਲ ਵੀਲ ਚੇਅਰ ਤੇ ਨਹੀਂ ਬੈਠ ਸਕਦੀ ਕਿਉਂਕਿ ਮੇਰੀ ਸਪਾਈਨਲ ਕੋਰਡ ਦੇ ਵਿੱਚ ਕਰਵ ਆ। ਠੀਕ ਆ ਨਾ? ਉਹ ਮਤਲਬ ਕਿ ਉਹ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਦੇ, ਉਹਨਾਂ ਦੇ ਦਿਮਾਗ ਦੇ ਵਿੱਚ ਇੰਨਾ ਕੈਲੀਬਰ ਹੀ ਨਹੀਂ ਹੈਗਾ ਕਿ ਉਹ ਡਿਫਰੈਂਟ ਕਾਈਂਡ ਆਫ ਡਿਸੇਬਿਲਿਟੀਜ਼ ਨੂੰ ਸਮਝ ਸਕਣ, ਹਨਾ? ਤੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਕਿ ਹਰ ਇੱਕ ਡਿਸੇਬਲ ਬੰਦੇ ਦੀ ਆਪਣੀ ਨੀਡ ਹੁੰਦੀ ਆ।
ਅਸੀਂ ਕੋਈ ਕੰਪੀਟੀਸ਼ਨ ਦਾ ਜੇ ਪੇਪਰ ਦੇਣ ਜਾਂਦੇ ਆ ਤਾਂ ਉੱਥੇ ਦਾ ਜਿਹੜਾ ਪ੍ਰਸ਼ਾਸਨ ਆ, ਉਹਨਾਂ ਨੂੰ ਸਮਝਣਾ ਚਾਹੀਦਾ ਕਿ ਉਹਨਾਂ ਨੇ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਸਾਨੂੰ ਉਹਦੇ ਨਾਲ ਅਸਿਸਟ ਕਰਨਾ ਹੈਗਾ ਆ।
ਹੂੰ ਹੂੰ
ਤੇ ਮੈਨੂੰ ਲੜ ਕੇ ਹਮੇਸ਼ਾ ਜਿਹੜਾ ਸਰਕਾਰੀ ਪੇਪਰ ਦੇਣਾ ਪੈਂਦਾ ਜਾ ਕੇ।
ਹੂੰ ਮਤਲਬ ਆਪਣੇ ਹੱਕਾਂ ਦੇ ਲਈ ਖੁਦ ਲੜ ਰਹੇ ਹੋ।
ਹਾਂਜੀ, ਬਿਲਕੁਲ ਬਿਲਕੁਲ।
ਅੱਛਾ, ਇਹੋ ਜਿਹੇ ਵੀ ਹੈਂਡੀਕੈਪ ਨੇ, ਇਹੋ ਜਿਹੇ ਵੀ ਡਿਸੇਬਲ ਲੋਕ ਨੇ ਜਿਨ੍ਹਾਂ ਨੂੰ ਆਪਣੇ ਰਾਈਟਸ ਬਾਰੇ ਪਤਾ ਹੀ ਨਹੀਂ ਹੈਗਾ ਵਾ, ਤੇ ਇਹੋ ਜਿਹੇ ਜਦੋਂ ਇਹ ਲੋਕ ਜਦੋਂ ਤੁਹਾਨੂੰ ਮਿਲਦੇ ਨੇ ਲਾਈਫ ਦੇ ਵਿੱਚ, ਫਿਰ ਕਿਤੇ ਨਾ ਕਿਤੇ ਹੁੰਦਾ ਕਿ ਯਾਰ ਇਹਨਾਂ ਨੂੰ ਤੇ ਆਪਣੇ ਬਾਰੇ ਨਹੀਂ ਪਤਾ, ਕਿਵੇਂ ਇਹ ਹੱਕ ਲੈਣਗੇ, ਕਿਵੇਂ ਆਪਣੇ ਵਾਸਤੇ ਆਵਾਜ਼ ਬੁਲੰਦ ਕਰਨਗੇ?
ਮੈਨੂੰ ਇਹ ਚੀਜ਼ ਹਮੇਸ਼ਾ ਬਹੁਤ ਪਰੇਸ਼ਾਨ ਕਰਦੀ ਹੈਗੀ ਆ, ਕਿਉਂਕਿ ਮੈਂ ਜਿਹੜੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਦੇ ਵਿੱਚ ਵੀ ਜਾਂਦੀ ਆ, ਛੋਟੀ ਜਿਹੀ ਐਗਜ਼ਾਮਪਲ ਦਿੰਦੀ ਆ ਕਿ ਹੈਂਡੀਕੈਪਡ ਪਰਸਨਸ ਨੂੰ, ਇੱਥੇ ਜਿਹੜੇ ਸੁਣਦੇ ਪਏ ਉਹਨਾਂ ਨੂੰ ਵੀ ਪਤਾ ਲੱਗ ਜਾਵੇ, ਹੈਂਡੀਕੈਪਡ ਪਰਸਨਸ ਨੂੰ ਐਗਜ਼ਾਮਸ ਦੇ ਵਿੱਚ ਐਕਸਟਰਾ ਟਾਈਮ ਜਿਹੜਾ ਮਿਲਦਾ ਆ, ਉਹ ਸਾਡਾ ਰਾਈਟ ਆ।
ਹੂੰ ਹੂੰ ਮਤਲਬ 3 ਤੋਂ 4 ਘੰਟੇ ਮਿਲਦੇ ਨੇ ਨਾ, ਮਤਲਬ 3 ਘੰਟੇ ਨਾਰਮਲ ਨੂੰ ਤੇ
ਹਰ ਇੱਕ ਘੰਟੇ ਦੇ ਪਿੱਛੇ 20 ਮਿੰਟ ਹੁੰਦੇ ਆ। ਜੇ 1.5 ਘੰਟੇ ਦਾ ਪੇਪਰ ਆ ਤਾਂ ਤੁਹਾਨੂੰ ਅੱਧਾ ਘੰਟਾ ਮਿਲਣਾ, ਠੀਕ ਆ।
ਓਕੇ। ਹੂੰ
ਤਾਂ ਜੇ 3 ਘੰਟੇ ਦਾ ਪੇਪਰ ਆ ਤਾਂ ਤੁਹਾਨੂੰ 1 ਘੰਟਾ ਉਹਦੇ ਪਿੱਛੇ ਐਕਸਟਰਾ ਮਿਲਣਾ ਹੈਗਾ ਆ। ਤੇ ਬਹੁਤ ਸਾਰੇ ਹੈਂਡੀਕੈਪਡ ਪਰਸਨਸ ਨੂੰ ਇਹ ਪਤਾ ਹੀ ਨਹੀਂ ਹੈਗਾ ਕਿ ਉਹਨਾਂ ਨੂੰ ਐਕਸਟਰਾ ਟਾਈਮ ਮਿਲਦਾ ਆ।
ਓਕੇ। ਹੂੰ
ਤੇ ਮੇਰੇ ਪ੍ਰੋਫੈਸਰਸ ਨਾਲ, ਟੀਚਰਸ ਨਾਲ ਗੱਲ ਹੁੰਦੀ ਆ ਤਾਂ ਉਹ ਕਹਿੰਦੇ ਕਿ ਤੁਸੀਂ ਪਹਿਲੇ ਆ ਕਿ ਜਿਹੜੇ ਇਹ ਚੀਜ਼ ਇੱਥੇ ਆ ਕੇ ਉਠਾਉਂਦੇ ਪਏ ਆ। ਕਈ ਲੋਕ ਤਾਂ ਨੋਰਮਲ ਟਾਈਮ ਦੇ ਵਿੱਚ ਹੀ ਆਪਣਾ ਪੇਪਰ ਕਰਕੇ ਚਲੇ ਜਾਂਦੇ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਐਕਸਟਰਾ ਟਾਈਮ ਆ ਜਿਹੜਾ ਉਹਨਾਂ ਦਾ ਰਾਈਟ ਆ।
ਹੂੰ ਬਿਲਕੁਲ। ਤੇ ਹਰੇਕ ਇਨਸਾਨ ਨੂੰ ਕਿਤੇ ਨਾ ਕਿਤੇ ਇਹ ਜ਼ਿੰਦਗੀ ਦੇ ਵਿੱਚ ਤਕਲੀਫ ਹੁੰਦੀ ਜਦੋਂ ਉਹਦੀ ਉਮਰ ਵੱਧਦੀ ਤੇ ਆਪਣੇ ਮਾਪਿਆਂ ਵੱਲ ਦੇਖਦਾ ਕਿ ਉਹਦੇ ਮਾਪੇ ਦਿਨ ਪ੍ਰਤੀ ਦਿਨ ਉਹਨਾਂ ਦੀ ਉਮਰ ਢਲਦੀ ਪਈ ਹੈ। ਤੇ ਤੁਸੀਂ ਪੂਰੀ ਤਰ੍ਹਾਂ ਆਪਣੇ ਪੇਰੈਂਟਸ ਤੇ ਡਿਪੈਂਡ ਹੋ। ਤੁਹਾਡੇ ਮਨ ਦੇ ਅੰਦਰ ਇਹ ਕਿੰਨੀਆਂ ਕੁ ਚੀਜ਼ਾਂ ਮਤਲਬ ਕਿ ਨਾ ਘਰ ਕਰਕੇ ਬੈਠੀਆਂ ਹੋਈਆਂ ਨੇ ਕਿ ਜੇਕਰ ਮੇਰੇ ਪੇਰੈਂਟਸ ਨੂੰ ਕੋਈ ਆਂਚ ਵੀ ਆ ਗਈ ਤਾਂ ਮੇਰੀ ਲਾਈਫ ਦਾ ਕੀ ਹੋਊਗਾ?
ਦੇਖੋ, ਇਹ ਤਾਂ ਮੈਂ ਕਹਿੰਦੀ ਥੋੜਾ ਜਿਹਾ ਸੈਲਫਿਸ਼ ਪੁਆਇੰਟ ਆਫ View ਦੇ ਨਾਲ ਆਪਾਂ ਚੀਜ਼ ਨੂੰ ਦੇਖਦੇ ਹਾਂ। ਮੈਂ ਇਸ ਚੀਜ਼ ਦੇ ਨਾਲ, ਇਸ ਐਂਗਲ ਦੇ ਨਾਲ ਸੋਚਦੀ ਹਾਂ ਕਿ ਮੈਂ ਆਪਣੇ ਪੇਰੈਂਟਸ ਨਾਲ ਕੋਈ ਨੋਰਮਲ ਬੰਦਾ ਜਿੰਨਾ ਅਟੈਚ ਹੁੰਦਾ, ਉਸ ਤੋਂ ਜ਼ਿਆਦਾ ਮੈਂ ਆਪਣੇ ਪੇਰੈਂਟਸ ਦੇ ਨਾਲ ਅਟੈਚ ਹੈਗੀ ਹਾਂ।
ਹੂੰ
ਮਤਲਬ ਮੈਂ ਜੇ ਮੇਰੇ ਪੇਰੈਂਟਸ 1-2 ਘੰਟੇ ਲਈ ਵੀ ਇੱਧਰ ਉੱਧਰ ਹੋ ਜਾਣ ਤਾਂ ਮੇਰੇ ਮਨ ਨੂੰ ਕੁਝ ਹੋਣ ਲੱਗ ਜਾਂਦਾ, ਕਿਉਂਕਿ ਮੈਂ ਉਹਨਾਂ ਤੋਂ ਬਿਨਾਂ ਰਹਿ ਨਹੀਂ ਸਕਦੀ।
ਹੂੰ
ਤੇ ਡਰ ਤਾਂ ਲੱਗਦਾ ਹੀ ਆ, ਹਰ ਕਿਸੇ ਨੋਰਮਲ ਬੰਦੇ ਨੂੰ ਵੀ ਲੱਗਦਾ ਕਿ ਜਦੋਂ ਉਹਦੇ ਪੇਰੈਂਟਸ ਦੀ ਜਿਹੜੀ ਏਜ ਆ ਉਹ ਵੱਧਦੀ ਆ। ਮੇਰੇ ਦਿਮਾਗ ਦੇ ਵਿੱਚ ਵੀ ਹਮੇਸ਼ਾ ਇਹੀ ਚੀਜ਼ ਰਹਿੰਦੀ ਕਿ ਮੇਰੇ ਪੇਰੈਂਟਸ ਠੀਕ ਰਹਿਣ। ਜੇ ਮੇਰੇ ਪੇਰੈਂਟਸ ਠੀਕ ਰਹਿਣਗੇ ਤਾਂ ਜੋ ਕੁਝ ਮੈਂ ਆਪਣੀ ਲਾਈਫ ਦੇ ਵਿੱਚ ਕਰਦੀ ਪਈ ਆ, ਸਟਰਗਲ ਕਰਦੀ ਪਈ ਆ, ਉਹ ਸਾਰਾ ਕੁਝ ਚੱਲਦਾ ਰਹੂਗਾ।
ਹੂੰ
ਜੇ ਮੇਰੇ ਪੇਰੈਂਟਸ ਨੂੰ ਕੁਝ ਹੋ ਗਿਆ ਤਾਂ ਫੇਰ ਮੇਰੀ ਲਾਈਫ ਰੁਕ ਜਾਣੀ ਆ।
ਹੂੰ
ਮੇਰੇ ਦਿਮਾਗ ਦੇ ਵਿੱਚ ਹਮੇਸ਼ਾ ਇਹ ਚੀਜ਼ ਰਹਿੰਦੀ ਆ।
ਜੀ।
ਹੂੰ ਹੂੰ
ਕਹਿੰਦੇ ਨੇ ਕਿ ਜ਼ਿੰਦਗੀ ਦੇ ਵਿੱਚ ਬਹੁਤ ਘੱਟ ਇਹੋ ਜਿਹੇ ਲੋਕ ਮਿਲਦੇ ਨੇ ਜਿਹੜੇ ਤੁਹਾਨੂੰ ਪੋਜ਼ਿਟਿਵ ਕਰਦੇ ਨੇ, ਜ਼ਿਆਦਾਤਰ ਲੋਕ ਨੈਗੇਟਿਵ ਕਰਨ ਵਾਸਤੇ ਹੀ ਆਉਂਦੇ ਨੇ। ਤੁਹਾਡੀ ਲਾਈਫ ਦੇ ਵਿੱਚ ਇਹੋ ਜਿਹੇ ਲੋਕ ਕਿੰਨੇ ਕੁ ਆਏ ਨੇ?
ਪਹਿਲਾਂ ਤਾਂ ਮੈਂ ਆਪਣੇ ਦਾਦਾ ਦਾਦੀ ਤੋਂ ਸਟਾਰਟ ਕਰੂੰਗੀ। ਜਿਹੜੀ ਮੇਰੇ ਫਾਦਰ ਸਾਈਡ ਦੀ ਫੈਮਿਲੀ ਸੀਗੀ, ਉਹਨਾਂ ਨੇ ਬਹੁਤ ਡੀਮੋਟੀਵੇਟ ਕੀਤਾ। ਉਹਨਾਂ ਨੇ ਆਪਣੇ ਘਰ ਦਾ ਮੈਨੂੰ ਮੈਂਬਰ ਹੀ ਨਹੀਂ ਸਮਝਿਆ ਸੀਗਾ ਕਦੀ ਵੀ।
ਕਿਉਂ?
ਉਹ ਸਮਝਦੇ ਨਹੀਂ ਸੀਗੇ। ਉਹ ਮੇਰੇ ਤਾਇਆ ਜੀ ਦੇ ਬੇਟੇ ਸੀਗੇ, ਉਹਨਾਂ ਨੂੰ ਆਪਣੇ ਪੋਤੇ ਸਮਝਦੇ ਸੀ। ਮੇਰੇ ਵੱਲ ਤਾਂ ਉਹਨਾਂ ਨੇ ਕਦੀ ਪਿਆਰ ਦੀ ਨਜ਼ਰ ਦੇ ਨਾਲ ਵੀ ਨਹੀਂ ਸੀ ਦੇਖਿਆ।
ਹੂੰ
ਤੇ ਉਹ ਚੀਜ਼ ਮੈਨੂੰ ਹਮੇਸ਼ਾ ਬੜਾ ਤੰਗ ਕਰਦੀ ਕਿ ਮੈਨੂੰ ਦਾਦਾ ਦਾਦੀ ਦਾ ਲਾਈਫ ਦੇ ਵਿੱਚ ਪਿਆਰ ਨਹੀਂ ਮਿਲਿਆ।
ਕਿਉਂਕਿ ਉਹ ਉਹਨਾਂ ਦੀ ਥਿੰਕਿੰਗ ਬਹੁਤ ਗਲਤ ਸੀਗੀ। ਮੇਰੇ ਪੇਰੈਂਟਸ ਜਿਹੜੇ ਸੀਗੇ, ਮੇਰੇ ਪੇਰੈਂਟਸ ਨੇ ਮੈਨੂੰ ਐਕਸੈਪਟ ਵੀ ਕੀਤਾ ਤੇ ਉਹਨਾਂ ਨੇ ਨਾਰਮਲ ਬੱਚੇ ਵਾਂਗੂ ਮੈਨੂੰ ਰੇਜ਼ ਵੀ ਕੀਤਾ। ਬਟ ਉਹਨਾਂ ਦੇ ਦਿਮਾਗ ਦੇ ਵਿੱਚ ਸ਼ਾਇਦ ਇਹ ਹੋਊਗਾ ਕਿ ਇਹ ਨਾਰਮਲ ਨਹੀਂ ਹੈਗੀ, ਇਹ ਲਾਈਫ 'ਚ ਕੀ ਵੱਧ ਤੋਂ ਵੱਧ ਕਰ ਲਏਗੀ, ਹਨਾ। ਉਹ ਚੈਲੰਜ ਦਿੰਦੇ ਹੁੰਦੇ ਸੀ ਮੇਰੇ ਪੇਰੈਂਟਸ ਨੂੰ, ਅਸੀਂ ਦੇਖਦੇ ਹਾਂ ਤੁਸੀਂ ਇਹਨੂੰ ਕਿੱਦਾਂ ਸਾਂਭਦੇ ਆ, ਅਸੀਂ ਦੇਖਦੇ ਹਾਂ ਤੁਸੀਂ ਇਹਨੂੰ ਕਿੱਥੇ ਤੱਕ ਲੈ ਕੇ ਜਾਂਦੇ ਆ। ਪਰ ਮੇਰੇ ਪੇਰੈਂਟਸ ਨੇ ਉਹਨੂੰ ਐਜ਼ ਅ ਚੈਲੰਜ ਲਿਆ ਤੇ ਪੂਰਾ ਕਰਕੇ ਵੀ ਦਿਖਾਇਆ।
ਜੀ, ਤੇ ਜਦੋਂ ਘਰ ਦੇ ਵਿੱਚ ਹੀ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਸੀ, ਤੁਹਾਡੇ ਮਨ ਤੇ ਕੀ ਬੀਤਦੀ ਸੀ? ਕਿਉਂਕਿ ਪਹਿਲਾਂ ਹੀ ਇੱਕ ਤੇ ਮਾਈਂਡ ਸੀਗਾ ਮੈਨੂੰ ਕੀ ਹੋ ਗਿਆ ਨਾ, ਠੀਕ ਠਾਕ ਸੀ, ਇਹ ਚੀਜ਼ਾਂ ਮੈਂ ਕਿੱਦਾਂ ਲਾਈਫ ਦੇ ਵਿੱਚ ਹੈਂਡਲ ਕਰੂੰਗੀ। ਦੂਜੇ ਪਾਸੇ ਘਰ ਦੇ ਵਿੱਚ ਹੀ ਇਹੋ ਜਿਹਾ ਮਾਹੌਲ, ਕਿੰਨਾ ਕੀ ਪਰੇਸ਼ਾਨ ਕੀਤਾ ਇਹਨਾਂ ਚੀਜ਼ਾਂ ਨੇ?
ਬਹੁਤ ਪਰੇਸ਼ਾਨ ਕੀਤਾ। ਹਜੇ ਵੀ ਮੈਂ ਕਿਸੇ ਵੇਲੇ ਜਦੋਂ ਬੈਠੀ ਹੁੰਦੀ ਹਾਂ, ਮੈਨੂੰ ਇਹ ਚੀਜ਼ਾਂ ਦੁਖੀ ਕਰਦੀਆਂ, ਕਿਉਂਕਿ ਪੁਰਾਣੀਆਂ ਯਾਦਾਂ ਕਹਿੰਦੇ ਨਾ ਕਿ ਬੰਦੇ ਨੂੰ ਟਾਈਮ ਦੇ ਨਾਲ ਜ਼ਖਮ ਆ ਜਿਹੜੇ ਉਹ ਭਰਦੇ ਨਹੀਂ, ਅਸੀਂ ਉਹਨਾਂ ਨਾਲ ਰਹਿਣਾ ਸਿੱਖ ਜਾਂਦੇ ਆ। ਤੇ ਇਹ ਚੀਜ਼ ਮੈਨੂੰ ਵੀ ਬੜਾ ਪਰੇਸ਼ਾਨ ਕਰਦੀ ਆ। ਮੈਂ ਕਿਸੇ ਵੇਲੇ ਇਕੱਲੀ ਬੈਠੀ ਹੁੰਦੀ ਤਾਂ ਮੈਂ ਸੈਡ ਵੀ ਹੋ ਜਾਂਦੀ ਆ ਕਿ ਮੇਰੇ ਨਾਲ ਹੀ ਕਿਉਂ, ਹਨਾ, ਮੇਰੇ ਨਾਲ ਇੱਦਾਂ ਦਾ ਕਿਉਂ ਬਿਹੇਵੀਅਰ। ਬਟ ਮੈਂ ਸੋਚਦੀ ਹਾਂ ਕਿ ਇਹ ਗਲਤੀ ਉਹਨਾਂ ਲੋਕਾਂ ਦੀ ਸੀਗੀ, ਇਹਦੇ ਵਿੱਚ ਮੇਰਾ ਤਾਂ ਕੋਈ ਫਾਲਟ ਨਹੀਂ ਸੀਗਾ ਨਾ। ਉਹਨਾਂ ਨੇ ਮੈਨੂੰ ਐਕਸੈਪਟ ਨਹੀਂ ਕੀਤਾ, ਉਹਨਾਂ ਨੇ ਮੇਰੀ ਵਰਥ ਨੂੰ ਨਹੀਂ ਪਛਾਣਿਆ, ਤਾਂ ਮੈਨੂੰ ਇਹਦੇ ਵਿੱਚ ਦੁਖੀ ਹੋਣ ਦੀ ਕੋਈ ਲੋੜ ਨਹੀਂ ਹੈਗੀ।
ਅੱਜ ਤੱਕ ਨਹੀਂ ਉਹਨਾਂ ਨੇ ਮਤਲਬ ਐਕਸੈਪਟ ਕੀਤਾ ਤੁਹਾਨੂੰ?
ਨਹੀਂ, ਉਹਨਾਂ ਨੇ ਐਕਸੈਪਟ ਨਹੀਂ ਕੀਤਾ।
ਮਤਲਬ ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਚੀਜ਼ਾਂ ਹਾਲੇ ਵੀ ਰੜਕਦੀਆਂ ਨੇ ਨਾ, ਜਿਵੇਂ ਤੁਸੀਂ ਕਿਹਾ ਕਿ ਮਤਲਬ ਕਿ ਸਮੇਂ ਦੇ ਅਨੁਸਾਰ ਅਸੀਂ ਜ਼ਖਮਾਂ ਦੇ ਨਾਲ ਰਹਿਣਾ ਸ਼ੁਰੂ ਕਰ ਦਿੰਦੇ ਹਾਂ।
ਹਾਂਜੀ।
ਤੇ ਹੁਣ ਤੱਕ ਮਤਲਬ ਐਕਸੈਪਟ ਨਹੀਂ ਕਰਦੇ। ਕਦੇ ਪੇਰੈਂਟਸ ਦੇ ਨਾਲ ਇਹ ਮਤਲਬ ਗੱਲ ਸ਼ੇਅਰ ਜਦੋਂ ਕੀਤੀ, ਕਦੇ ਅੱਖਾਂ ਭਰੀਆਂ?
ਬਿਲਕੁਲ, ਪਰ ਮੈਂ ਆਪਣੇ ਮਾਂ-ਬਾਪ ਦੇ ਵਿੱਚ ਹੀ ਸਾਰਾ ਕੁਝ ਦੇਖਦੀ ਹਾਂ। ਮੇਰੇ ਦਾਦਾ ਦਾਦੀ, ਚਾਚਾ ਚਾਚੀ, ਤਾਇਆ ਤਾਈ, ਸਭ ਮੈਂ ਆਪਣੇ ਮਾਂ-ਬਾਪ ਦੇ ਵਿੱਚ ਹੀ ਹਰ ਰਿਸ਼ਤਾ ਕੋਸ਼ਿਸ਼ ਕਰਦੀ ਹਾਂ ਕਿ ਮਾਂ-ਬਾਪ ਦੇ ਵਿੱਚ ਹੀ ਦੇਖਾਂ। ਬਾਕੀ ਮੇਰੇ ਜਿਹੜੇ ਮਦਰ ਸਾਈਡ ਦੀ ਫੈਮਿਲੀ, ਉਹ ਬਹੁਤ ਅੱਛੇ ਆ। ਮੇਰੇ ਨਾਨੀ ਮਾਂ, ਮੇਰੇ ਮਾਮੂ, ਉਹਨਾਂ ਨੇ ਹੱਦੋਂ ਵੱਧ, ਮੈਂ ਕਹਿੰਦੀ ਕੋਈ ਰਿਲੇਟਿਵ ਦੁਨੀਆ ਤੇ ਇੰਨਾ ਸਪੋਰਟ ਨਹੀਂ ਕਰ ਸਕਦਾ ਜਿੰਨਾ ਉਹ ਸਪੋਰਟ ਕਰਦੇ ਹੈਗੇ ਆ। ਉਹ ਘਾਟਾ ਕਿਤੇ ਨਾ ਕਿਤੇ ਉੱਥੇ ਜਾ ਕੇ ਪੂਰਾ ਹੋ ਜਾਂਦਾ। ਕਹਿੰਦੇ ਨਾ ਜੇ ਲਾਈਫ 'ਚ ਤੁਹਾਨੂੰ ਮਾੜੇ ਲੋਕ ਮਿਲਦੇ ਤਾਂ ਚੰਗੇ ਵੀ ਮਿਲਦੇ ਆ।
ਬਿਲਕੁਲ।
ਹਨਾ। ਤੇ ਮੇਰਾ ਜਿਹੜਾ ਉਹਨਾਂ ਦੇ ਵਿੱਚ ਹੀ ਫਿਰ ਮੈਂ ਸਾਰਾ ਕੁਝ ਦੇਖਦੀ ਹਾਂ ਕਿ ਚਲੋ ਜੇ ਉਹ ਉੱਦਾਂ ਦੇ ਸੀਗੇ ਤਾਂ ਮੇਰੇ ਕੋਲ ਕਈ ਰਿਸ਼ਤੇ ਐਸੇ ਵੀ ਹੈਗੇ ਜਿਹੜੇ ਜਾਨ ਛਿੜਕਦੇ ਆ ਮੇਰੇ ਤੇ।
ਬਿਲਕੁਲ।
ਹਾਂਜੀ।
ਅਸੀਂ ਇਹ ਵੀ ਸੁਣਿਆ ਕਿ ਤੁਹਾਨੂੰ ਲਿਖਣ ਦਾ ਸ਼ੌਕ ਵੀ ਆ।
ਹਾਂਜੀ ਬਿਲਕੁਲ, ਮੈਂ ਪੋਇਟਰੀ ਕਰਦੀ ਹਾਂ।
ਓਕੇ, ਕੁਝ ਪੋਇਮ ਤੁਹਾਨੂੰ ਮਤਲਬ ਕਿ ਚੇਤਾ ਹੋਵੇ ਜਾਂ ਦੋ ਲਾਈਨਾਂ?
ਮੈਨੂੰ ਨਹੀਂ ਪਤਾ ਦੁਨੀਆ ਕਿਸ ਮੁਹੱਬਤ ਦੀ ਤਲਾਸ਼ 'ਚ ਰਹਿੰਦੀ ਹੈ ਤਾ ਉਮਰ, ਮੈਨੂੰ ਨਹੀਂ ਪਤਾ ਦੁਨੀਆ ਕਿਸ ਮੁਹੱਬਤ ਦੀ ਤਲਾਸ਼ 'ਚ ਰਹਿੰਦੀ ਹੈ ਤਾ ਉਮਰ, ਪਰ ਤੇਰੇ ਮੇਰੇ ਪਿਆਰ ਦੀ ਕਹਾਣੀ ਤਾਂ ਉਸ ਵਕਤ ਹੀ ਸ਼ੁਰੂ ਹੋ ਗਈ ਜਦੋਂ ਮੇਰਾ ਵਜੂਦ ਵੀ ਹੋਂਦ ਵਿੱਚ ਆਇਆ ਨਹੀਂ ਸੀ ਮਾਂ। ਮੇਰੀ ਖੁਸ਼ੀ ਦਾ ਸੋਚਦੇ ਸੋਚਦੇ, ਮੇਰੀ ਖੁਸ਼ੀ ਦਾ ਸੋਚਦੇ ਸੋਚਦੇ ਕਦੇ ਤੂੰ ਆਪਣੇ ਲਈ ਤਾਂ ਕੁਝ ਚਾਹਿਆ ਹੀ ਨਹੀਂ ਮਾਂ।
ਕਿਆ ਬਾਤ ਹੈ, ਆਪਣੇ ਮਦਰ ਲਈ ਲਿਖੀਆਂ ਲਾਈਨਾਂ?
ਹਾਂਜੀ ਬਿਲਕੁਲ, ਮੈਂ ਜ਼ਿਆਦਾਤਰ ਪੋਇਟਰੀ, ਮੇਰੀਆਂ ਜਿੰਨੀਆਂ ਵੀ ਪੋਇਮਸ ਆ ਬੁੱਕਸ ਦੇ ਵਿੱਚ ਵੀ ਛਪ ਰਹੀਆਂ, ਉਹ ਜ਼ਿਆਦਾਤਰ ਮੈਂ ਆਪਣੇ ਮਦਰ ਤੇ ਫਾਦਰ ਦੇ ਉਹਨਾਂ ਤੇ ਲਿਖਦੀ ਹਾਂ।
ਕਿਆ ਬਾਤ ਹੈ। ਤੇ ਤੁਹਾਡੇ ਵਰਗੇ ਬਹੁਤ ਸਾਰੇ ਲੋਕ ਨੇ ਜਿਹੜੇ ਹੌਸਲਾ ਹਾਰ ਕੇ ਬੈਠੇ ਹੋਏ ਨੇ ਘਰਾਂ ਦੇ ਵਿੱਚ, ਬਹੁਤ ਕੋਸ਼ਿਸ਼ ਕਰਦੇ ਪਏ ਨੇ ਕਿ ਬਾਹਰ ਨਿਕਲਿਆ ਜਾਵੇ, ਪਰ ਕਿਤੇ ਨਾ ਕਿਤੇ ਜਿਵੇਂ ਪਰਿਵਾਰ ਦੇ ਵਿੱਚ ਕੋਈ ਮੁਸੀਬਤ ਹੈ ਜਾਂ ਸਮਾਜ ਉਹਨਾਂ ਨੂੰ ਸਹੀ ਢੰਗ ਦੇ ਨਾਲ ਨਹੀਂ ਮਤਲਬ ਕਿ ਅੱਗੇ ਆਉਣ ਦਿੰਦਾ ਪਿਆ ਵਾ, ਤੇ ਉਹਨਾਂ ਦੇ ਲਈ ਕੀ ਸੁਨੇਹਾ ਦੇ ਕੇ ਜਾਓਗੇ?
ਮੈਂ ਦੇਖੋ ਇਹੀ ਮੈਸੇਜ ਦੇਣਾ ਚਾਹੁੰਦੀ ਆ, ਸਾਡੀ ਗੁਰਬਾਣੀ ਵੀ ਕਹਿੰਦੀ ਆ ਕਿ ਆਪਣਾ ਮੂਲ ਪਛਾਣ ਬੰਦਿਆ, ਆਪਣਾ ਮੂਲ ਪਛਾਣ।
ਹੂੰ
ਜਿੰਨੀ ਦੇਰ ਤੱਕ ਅਸੀਂ ਆਪਣੀ ਵਰਥ ਨੂੰ ਨਹੀਂ ਪਛਾਣਾਂਗੇ, ਸਾਨੂੰ ਸੁਸਾਇਟੀ ਨੇ ਵੀ ਐਕਸੈਪਟ ਨਹੀਂ ਕਰਨਾ ਹੈਗਾ। ਇਸ ਕਰਕੇ ਜਿਹੜੀਆਂ ਚੀਜ਼ਾਂ ਤੁਸੀਂ ਨਹੀਂ ਕਰ ਸਕਦੇ, ਉਹਨਾਂ ਵੱਲ ਫੋਕਸ ਕਰਨ ਨਾਲੋਂ ਚੰਗਾ ਇਹ ਆ ਕਿ ਤੁਸੀਂ ਇਹ ਦੇਖੋ ਕਿ ਤੁਹਾਡੇ ਵਿੱਚ ਕੀ ਹਿਡਨ talent ਹੈਗਾ, ਤੁਸੀਂ ਕੀ ਕਰ ਸਕਦੇ ਆ।
ਹੂੰ ਹੂੰ
ਉਸ ਚੀਜ਼ ਦੇ ਨਾਲ ਜੇ ਤੁਸੀਂ ਅੱਗੇ ਵਧੋਗੇ, ਮਿਹਨਤ ਕਰੋਗੇ, ਤਾਂ ਪਰਮਾਤਮਾ ਕਿਤੇ ਨਾ ਕਿਤੇ ਤੁਹਾਡਾ ਹੱਥ ਜ਼ਰੂਰ ਫੜੇਗਾ।
ਹੂੰ ਬਿਲਕੁਲ। ਸੋ ਬਹੁਤ ਬਹੁਤ ਸ਼ੁਕਰੀਆ ਜੀ।
Thank you so much you too.
ਜੀ। ਸੋ ਨੈਂਸੀ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਗਈ, ਉਹਨਾਂ ਦੀ ਜ਼ਿੰਦਗੀ ਦੀ ਇੱਕ ਮੋਟੀਵੇਸ਼ਨਲ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਗਈ। ਸੋ ਜ਼ਰੂਰ ਤੁਸੀਂ ਇਸ ਧੀ ਦੇ ਹੌਸਲੇ ਵਾਸਤੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਹੈ ਤੇ ਜ਼ਰੂਰ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਭੇਜਣੀ ਹੈ। ਸੋ ਜੁੜੇ ਰਹੋ Punjab news ਦੇ ਨਾਲ। ਧੰਨਵਾਦ।